ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਅੱਜ Kismat Diya kheda video ਬਾਰੇ। Kismat Diya kheda video ਵਿੱਚ ਹੁਣ ਸੋਨੂੰ ਕਰਕੇ ਕਵਲ ਤੇ ਉਸਦੇ ਨਾਲ ਦੇ ਸਾਥੀ ਬਬਲੂ ਹੁਣੇ ਤੇ ਉਸਦੇ ਨਾਲ ਹੋਰ ਜਿਹੜੇ ਚਾਰ ਪੰਜ ਮੁੰਡੇ ਨੇ, ਇੱਕ ਹੋਰ ਵੱਡੀ ਨਵੀਂ ਮੁਸੀਬਤ ਵਿੱਚ ਫਸ ਗਏ। ਉਹ ਮੁਸੀਬਤ ਕਿਹੜੀ ਹੈ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੰਦੀਪ ਨੂੰ ਜਿਵੇਂ ਸੁਪਨਾ ਆਉਂਦਾ ਹੈ ਕਿ ਕਵਲ ਕਿਤੇ ਜੰਗਲਾਂ ਵਿੱਚ ਭਟਕ ਰਿਹਾ ਹੈ ਤੇ ਉਸ ਨੂੰ ਕੋਲ ਖਾਣ ਲਈ ਵੀ ਕੁਝ ਨਹੀਂ, ਤੇ ਇਹ ਸੁਪਨਾ ਦੇਖਦੇ ਸਾਰ ਉਹ ਉੱਠ ਜਾਂਦੀ ਹੈ, ਤੇ ਜਦ ਕਿ ਜਿਹੜਾ ਉਹਨੂੰ ਸੁਪਨਾ ਆਉਂਦਾ ਹੈ ਉਹ ਸੱਚ ਹੈ। ਤੇ ਕਵਲ ਹੁਣੇ ਜੰਗਲ ਵਿੱਚ ਜਿਹੜੇ ਹੋਰ ਚਾਰ ਪੰਜ ਮੁੰਡਿਆਂ ਨਾਲ ਮਿਲਦੇ ਹਨ, ਉਹ ਵੀ ਇਹੀ ਕਹਿੰਦੇ ਹਨ ਕਿ ਸਾਨੂੰ ਵੀ ਏਜੰਟ ਨੇ ਇੰਨੇ ਪੈਸੇ ਦੇ ਕੇ ਬਾਹਰ ਭੇਜਿਆ ਸੀ, ਪਰ ਸਾਡੀ ਸਾਰਿਆਂ ਦੀ ਤਾਂ ਕੋਈ ਨਾ ਕੋਈ ਮਜਬੂਰੀ ਹੈ। ਤੇ ਬਬਲੂ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਮੈਂ ਕਵਲ ਨੂੰ ਜਾਣਬੁੱਝ ਕੇ ਆਪਣੇ ਨਾਲ ਲੈ ਆਇਆ ਹਾਂ, ਜਦ ਕਿ ਕਵਲ ਨੇ ਉਸ ਨੂੰ ਇੱਕ ਵਾਰੀ ਵੀ ਇਹ ਗੱਲ ਨਹੀਂ ਕਹੀ। ਤੇ ਕਵਲ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਅਸੀਂ ਇਸ ਮੁਸੀਬਤ ਵਿੱਚੋਂ ਇਕੱਠਿਆਂ ਨੇ ਬਾਹਰ ਨਿਕਲਣਾ ਹੈ। ਪਰ ਅੱਗੇ ਆਉਣ ਵਾਲੇ ਟਾਈਮ ਵਿੱਚ ਉਹਨਾਂ ਦੇ ਉੱਤੇ ਹੋਰ ਕਿਹੜੀਆਂ-ਕਿਹੜੀਆਂ ਮੁਸੀਬਤਾਂ ਆ ਸਕਦੀਆਂ ਹਨ, ਇਸ ਦਾ ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਹੈ, ਕਿਉਂਕਿ ਉਹਨਾਂ ਕੋਲ ਹੁਣ ਨਾ ਤਾਂ ਖਾਣ ਨੂੰ ਕੁਝ ਬਚਿਆ ਹੈ ਅਤੇ ਨਾ ਹੀ ਉਹਨਾਂ ਕੋਲ ਹਜੇ ਇੰਨੇ ਪੈਸੇ ਹਨ ਕਿ ਉਹ ਅੱਗੇ ਵੱਧ ਸਕਣ, ਔਰ ਜੰਗਲ ਇੰਨਾ ਘਣਾ ਹੈ ਕਿ ਉੱਥੋਂ ਨਿਕਲਣਾ ਬਹੁਤ ਹੀ ਮੁਸ਼ਕਲ ਹੈ। ਹਜੇ ਤਾਂ ਦਿਨ ਵੇਲੇ ਉਹ ਆਰਾਮ ਨਾਲ ਚੱਲ ਰਹੇ ਹਨ, ਪਰ ਰਾਤ ਦੇ ਟਾਈਮ ਉੱਥੇ ਬਹੁਤ ਸਾਰੇ ਸ਼ਿਕਾਰੀ ਜਾਨਵਰ ਘੁੰਮਦੇ ਹਨ ਜੋ ਬੰਦੇ ਨੂੰ ਖਾ ਸਕਦੇ ਹਨ। ਸੋ ਉਹ ਇਸ ਨੂੰ ਕਿਵੇਂ ਪਾਰ ਕਰਦੇ ਹਨ, ਇਹ ਤਾਂ ਆਉਣ ਵਾਲੀ ਅਗਲੀ ਵੀਡੀਓ ਵਿੱਚ ਹੀ ਪਤਾ ਲੱਗੇਗਾ। ਪਰ ਸੋਨੂੰ ਨੇ ਜਿਹੜੇ ਏਜੰਟ ਦੇ ਥਰੂ ਉਹਨਾਂ ਨੂੰ ਭੇਜਣਾ ਸੀ, ਜਿਸ ਬੰਦੇ ਦੇ ਥਰੂ ਉਹਨਾਂ ਨੂੰ ਕੰਧ ਪਾਰ ਕਰਾਣੀ ਸੀ, ਉਹ ਬੰਦਾ ਮੁੱਕਰ ਜਾਂਦਾ ਹੈ। ਹਾਂਜੀ, ਸੋਨੂੰ ਨੂੰ ਨੇ ਜਿਸ ਦੇ ਥਰੂ ਇਹਨਾਂ ਨੂੰ ਕੰਧ ਪਾਰ ਕਰਾਣੀ ਸੀ, ਉਹ ਬੰਦਾ ਮੁੱਕਰ ਜਾਂਦਾ ਹੈ ਤੇ ਕਹਿ ਦਿੰਦਾ ਹੈ ਕਿ ਬੰਦੇ ਮੇਰੇ ਕੋਲ ਨਹੀਂ ਪਹੁੰਚੇ ਤੇ ਬੰਦਿਆਂ ਨੂੰ ਮਤਲਬ ਬੰਦੇ ਮੇਰੇ ਕੋਲ ਨਹੀਂ ਪਹੁੰਚੇ। ਤੇ ਹੁਣ ਦੇਖਦੇ ਤੇ ਦੂਜੇ ਪਾਸੇ ਵਿੱਕੀ ਵੀ ਆਪਣੀ ਮੰਮੀ ਨਾਲ ਗੱਲ ਕਰਦਾ ਹੈ ਕਿ ਕਵਲ ਤਾਂ ਮੈਨੂੰ ਵੀ ਕਹਿ ਰਿਹਾ ਸੀ ਨਾਲ ਜਾਣ ਵਾਸਤੇ, ਸ਼ੁਕਰ ਹੈ ਕਿ ਮੈਂ ਉਸ ਦੇ ਨਾਲ ਨਹੀਂ ਗਿਆ। ਪਰ ਸੋਨੂੰ ਤੇ ਜੀਤਾ ਨੂੰ ਹੁਣ ਇਸ ਗੱਲ ਦੀ ਚਿੰਤਾ ਲੱਗੀ ਹੋਈ ਹੈ ਕਿ ਜਿਹੜੇ ਮੁੰਡੇ ਅਸੀਂ ਪੈਸੇ ਲੈ ਕੇ ਬਾਹਰ ਭੇਜੇ ਹਨ, ਉਹ ਜੇ ਨਾ ਠੀਕ ਠਾਕ ਪਹੁੰਚੇ ਤੇ ਕੱਲ੍ਹ ਨੂੰ ਸਾਡੀ ਬਹੁਤ ਜ਼ਿਆਦਾ ਬਦਨਾਮੀ ਹੋਊਗੀ। ਤੇ ਜੀਤਾ ਇਸ ਗੱਲ ਨਾਲ ਡਰ ਜਾਂਦੀ ਹੈ। ਪਰ ਸੋਨੂੰ ਕਹਿੰਦਾ ਹੈ ਕਿ ਮੈਂ ਆਪਣੀ ਪੂਰੀ ਵਾਹ ਲਾ ਦੇਵਾਂਗਾ, ਜਿਵੇਂ ਮੈਂ ਅੱਜ ਤੱਕ ਸਾਰੇ ਮੁੰਡੇ ਭੇਜੇ ਹਨ ਉਵੇਂ ਹੀ ਮੈਂ ਇਹਨਾਂ ਨੂੰ ਵੀ ਜ਼ਰੂਰ ਉੱਥੇ ਤੱਕ ਪਹੁੰਚਾਵਾਂਗਾ, ਤੇ ਜੇ ਮੈਂ ਨਹੀਂ ਪਹੁੰਚਾ ਸਕਿਆ ਤੇ ਸਾਡੇ ਕੋਲ ਸਿਰਫ ਇੱਕੋ ਹੀ ਰਸਤਾ ਬਚਦਾ ਹੈ, ਉਹ ਹੈ ਇੱਥੋਂ ਭੱਜ ਜਾਣ ਦਾ। ਹੁਣ ਦੇਖਦੇ ਹਾਂ ਕਿ ਸੋਨੂੰ ਉਹਨਾਂ ਨੂੰ ਠੀਕ ਠਾਕ ਉੱਥੇ ਪਹੁੰਚਾਉਂਦਾ ਹੈ ਜਾਂ ਫਿਰ ਸੋਨੂੰ ਨੂੰ ਇਹ ਘਰ ਛੱਡਣ ਵਾਸਤੇ ਮਜਬੂਰ ਹੋਣਾ ਪੈਂਦਾ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।